ਜਿਹੜਾ ਕਿ ਇੰਡਸਟਰੀ ਡਿਪਾਰਟਮੈਂਟ ਨੇ ਅੰਡਰ ਗਾਈਡੈਂਸ ਆਫ ਸਾਡੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ ਵਿੱਚ ਚਾਲੂ ਕੀਤਾ ਹੈ, ਜਿੱਥੇ ਕਿ ਅਸੀਂ ਬੜੇ ਪ੍ਰੋਐਕਟਿਵ ਹੋ ਕੇ ਇਨਵੈਸਟਰਸ ਨੂੰ, ਜਿਹੜੇ ਸਾਡੇ ਐਗਜ਼ਿਸਟਿੰਗ ਇਨਵੈਸਟਰਸ ਹੈ ਪੰਜਾਬ 'ਚ, ਉਹਨਾਂ ਨੂੰ ਰੋਕ ਹੀ ਨਹੀਂ ਰਹੇ ਕਿ ਨਵੇਂ ਪ੍ਰੋਜੈਕਟਸ ਲਈ ਬਾਹਰ ਜਾਓ, ਪਰ ਬਾਹਰੋਂ ਵੀ ਅਸੀਂ ਇਨਵੈਸਟਰਸ ਨੂੰ ਇੱਥੇ ਲਿਆ ਰਹੇ ਹਾਂ। ਇਹ ਹੈਪੀ ਫੋਰਜਿੰਗ ਲੁਧਿਆਣੇ ਦੀ ਕੰਪਨੀ ਹੈ ਔਰ ਇਹ ਇਹਨਾਂ ਦੀ ਜਿਹੜੀ ਮਾਰਕੀਟ ਕੈਪੀਟਲਾਈਜੇਸ਼ਨ ਹੈ, ਦਸ ਹਜ਼ਾਰ ਕਰੋੜ ਤੋਂ ਉੱਪਰ ਹੈ। ਇਹ ਸਪੈਸ਼ਲ ਸਟੀਲਸ ਵਿੱਚ ਹੈਗੇ ਆ, ਜਿਹੜੇ ਕਿ ਆਟੋ ਪਾਰਟਸ ਔਰ mainly auto and
Auto, non auto, farm equipment, oil and
ਮਤਲਬ ਮਤਲਬ ਹਰ ਚੀਜ਼ ਦੇ ਜਿਹੜੇ ਸਪੈਸ਼ਲ ਪਾਰਟਸ ਮਸ਼ੀਨਰੀ 'ਚ ਲੱਗਦੇ ਆ, ਇਹ ਬਣਾਉਂਦੇ, ਐਕਸਪੋਰਟ ਵੀ ਬਹੁਤ ਕਰਦੇ ਆ। They are one of the largest manufacturers. ਇਹ ਹਜ਼ਾਰ ਕਰੋੜ ਰੁਪਏ ਦੀ ਨਵੀਂ ਇਨਵੈਸਟਮੈਂਟ ਇਹਨਾਂ ਦੀ ਇਹਨਾਂ ਦੇ ਪਲਾਨ 'ਚ ਸੀ। ਇਹਨਾਂ ਨੂੰ ਬੜੇ ਸਟੇਟਾਂ ਨੇ ਕੰਟੈਕਟ ਕੀਤਾ, ਅਸੀਂ ਵੀ ਕੀਤਾ। ਮੈਂ ਬੜਾ ਇਹਨਾਂ ਦਾ ਸ਼ੁਕਰਗੁਜ਼ਾਰ ਹਾਂ ਕਿ ਫਾਈਨਲੀ ਇਹਨਾਂ ਨੇ ਪੰਜਾਬ ਨੂੰ ਹੀ ਚੁਣਿਆ।